ਤੁਸੀਂ ਦੇਖ ਰਹੇ ਹੋ dainiksavera ਟੀਵੀ। ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਸੀਸੀਟੀਵੀ ਕੈਮਰੇ ਬੇਸ਼ੱਕ ਲੱਗੇ ਆ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾ ਹੀ ਲੈਂਦੇ ਨੇ। ਅਜਿਹੀ ਘਟਨਾ ਇੱਕ ਵੇਖਣ ਨੂੰ ਮਿਲੀ ਆ, ਜਿੱਥੇ ਅਲੀਵਾਲ ਰੋਡ ਤੇ ਸਥਿਤ ਇੱਕ ਦੁਕਾਨ ਦੇ ਉੱਤੇ ਚੋਰਾਂ ਵੱਲੋਂ ਅ, ਲ- ਅ, ਰਾਤ ਦੇ ਸਮੇਂ ਵਿੱਚ ਜਿਹੜੀ ਆ ਉਹ ਚੋਰੀ ਕੀਤੀ ਗਈ ਆ। ਸਾਡੇ ਨਾਲ ਨੇ ਦੁਕਾਨ ਦੇ ਮਾਲਿਕ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਆ ਜੀ?
ਨਾਮ ਵਿਨੈ ਕੁਮਾਰ।
ਵਿਨੈ ਕੁਮਾਰ ਜੀ, ਇਹ ਜਿਹੜੀ ਚੋਰੀ ਹੋਈ ਆ, ਇਹ ਕਿੰਨੀ ਕੁ ਹੋਈ ਤੇ ਕਿੰਨੇ ਵਜੇ ਦੀ ਘਟਨਾ?
ਇਹ ਇਹ ਰਾਤੀ ਬਾਰਾਂ ਸਾਢੇ ਬਾਰਾਂ ਟਾਈਮ ਆ, ਤੇ ਬਸ ਲਾ ਕੇ ਨਾ ਸ਼ਟਰ ਸ਼ੁਟਰ ਦੇ ਪਹਿਲਾਂ ਬਾਹਰ ਆ ਕੇ ਲੈਟਰ ਲੂਟਾ ਕੈਮਰੇ ਤੋੜੇ ਵੜ, ਫਿਰ ਸ਼ਟਰ ਤੋੜਨ ਦੀ ਕੋਸ਼ਿਸ਼ ਕਰਕੇ ਅੰਦਰ ਵੜ ਗਏ ਆ। ਫਿਰ ਗੱਲੇ ਗੁੱਲੇ ਨੂੰ ਹੱਥ ਮਾਰਿਆ, ਕੈਸ਼ ਕੁਸ਼ ਜਾਂ ਪਿਆ ਸੀ ਉਹ ਲੈ ਗਏ ਆ, ਤੇ ਨਾਲ ਜਦ ਸਮਾਨ ਪਿਆ ਇਸ ਲਾਗੇ ਛਾਗੇ ਡਰਾਈ ਫਰੂਟ ਵਗੈਰਾ ਸਮਾਨ, ਹੋਰ ਸਮਾਨ ਐਕਸਟਰਾ ਉਹ ਨਾਲ ਪਾ ਕੇ ਲੈ ਗਏ।
ਇਸ ਸੰਬੰਧ ਵਿੱਚ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂ, ਪੁਲਿਸ ਕੰਪਲੇਂਟ ਲਿਖ ਕੇ ਲੈ ਗਈ ਆ, ਪਰ ਉਹ ਕੋਈ ਹਰ ਕਾਰਵਾਈ ਕੋਈ ਨਹੀਂ ਚਾਲੂ ਹੋਈ।
ਸੋ ਦੇਖ ਸਕਦੇ ਹੋ ਕਿ ਮੇਨ ਰੋਡ ਦੇ ਉੱਤੇ ਸਥਿਤ ਹੈ ਦੁਕਾਨ ਆ, ਜਿੱਥੇ ਕਿ ਉਸ ਦੁਕਾਨ ਨੂੰ ਜਿਹੜਾ ਵਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਸੀਸੀਟੀਵੀ ਕੈਮਰੇ ਬੇਸ਼ੱਕ ਲੱਗੇ ਆ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾ ਹੀ ਲੈਂਦੇ ਨੇ। ਅਜਿਹੀ ਘਟਨਾ ਇੱਕ ਵੇਖਣ ਨੂੰ ਮਿਲੀ ਆ, ਜਿੱਥੇ ਅਲੀਵਾਲ ਰੋਡ ਤੇ ਸਥਿਤ ਇੱਕ ਦੁਕਾਨ ਦੇ ਉੱਤੇ ਚੋਰਾਂ ਵੱਲੋਂ ਅ, ਲ- ਅ, ਰਾਤ ਦੇ ਸਮੇਂ ਵਿੱਚ ਜਿਹੜੀ ਆ ਉਹ ਚੋਰੀ ਕੀਤੀ ਗਈ ਆ। ਸਾਡੇ ਨਾਲ ਨੇ ਦੁਕਾਨ ਦੇ ਮਾਲਿਕ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਆ ਜੀ?
ਨਾਮ ਵਿਨੈ ਕੁਮਾਰ।
ਵਿਨੈ ਕੁਮਾਰ ਜੀ, ਇਹ ਜਿਹੜੀ ਚੋਰੀ ਹੋਈ ਆ, ਇਹ ਕਿੰਨੀ ਕੁ ਹੋਈ ਤੇ ਕਿੰਨੇ ਵਜੇ ਦੀ ਘਟਨਾ?
ਇਹ ਇਹ ਰਾਤੀ ਬਾਰਾਂ ਸਾਢੇ ਬਾਰਾਂ ਟਾਈਮ ਆ, ਤੇ ਬਸ ਲਾ ਕੇ ਨਾ ਸ਼ਟਰ ਸ਼ੁਟਰ ਦੇ ਪਹਿਲਾਂ ਬਾਹਰ ਆ ਕੇ ਲੈਟਰ ਲੂਟਾ ਕੈਮਰੇ ਤੋੜੇ ਵੜ, ਫਿਰ ਸ਼ਟਰ ਤੋੜਨ ਦੀ ਕੋਸ਼ਿਸ਼ ਕਰਕੇ ਅੰਦਰ ਵੜ ਗਏ ਆ। ਫਿਰ ਗੱਲੇ ਗੁੱਲੇ ਨੂੰ ਹੱਥ ਮਾਰਿਆ, ਕੈਸ਼ ਕੁਸ਼ ਜਾਂ ਪਿਆ ਸੀ ਉਹ ਲੈ ਗਏ ਆ, ਤੇ ਨਾਲ ਜਦ ਸਮਾਨ ਪਿਆ ਇਸ ਲਾਗੇ ਛਾਗੇ ਡਰਾਈ ਫਰੂਟ ਵਗੈਰਾ ਸਮਾਨ, ਹੋਰ ਸਮਾਨ ਐਕਸਟਰਾ ਉਹ ਨਾਲ ਪਾ ਕੇ ਲੈ ਗਏ।
ਇਸ ਸੰਬੰਧ ਵਿੱਚ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂ, ਪੁਲਿਸ ਕੰਪਲੇਂਟ ਲਿਖ ਕੇ ਲੈ ਗਈ ਆ, ਪਰ ਉਹ ਕੋਈ ਹਰ ਕਾਰਵਾਈ ਕੋਈ ਨਹੀਂ ਚਾਲੂ ਹੋਈ।
ਸੋ ਦੇਖ ਸਕਦੇ ਹੋ ਕਿ ਮੇਨ ਰੋਡ ਦੇ ਉੱਤੇ ਸਥਿਤ ਹੈ ਦੁਕਾਨ ਆ, ਜਿੱਥੇ ਕਿ ਉਸ ਦੁਕਾਨ ਨੂੰ ਜਿਹੜਾ ਵਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।